ਮੇਨ ਦੋਸ਼ੀ ਫੜਿਆ ਗਿਆ ਹੈ ਔਰ ਦੂਸਰਾ ਜਿਹੜਾ ਉਹ ਆਇਡੈਂਟੀਫਾਈ ਹੋ ਗਿਆ ਜਿਹੜਾ ਮੇਨ ਕਿੰਗਪਿੰਨ ਹੈ ਔਰ ਸਮਗਲਰ ਹੈ ਇਹ ਸਾਡੇ ਸੀਆਈਏ 3 ਦੇ ਬਲਵਿੰਦਰ ਸਿੰਘ ਜਿਹੜੇ ਇੰਚਾਰਜ ਨੇ ਉਹਨਾਂ ਤੇ ਉਹਨਾਂ ਦੀ ਟੀਮ ਨੇ ਇਹ ਜਿਹੜੀ ਅਰੈਸਟ ਕੀਤੀ ਹੈ ਔਰ ਇਹਦੇ ਚ ਜਿਹੜੀ ਅਰੈਸਟ ਹੋਈ ਉਹ ਵਡਾਲੀ ਛਾਟਾ ਤੋਂ ਹੋਈ ਹੈ ਮੇਨ ਗੱਲ ਇਹ ਆਈ ਹੈ ਕਿ ਜਿਹੜਾ ਬੰਦਾ ਫੜਿਆ ਗਿਆ ਹੈ ਤਾਂ ਨਾਮ ਹੈਗਾ ਯਾਸੀਨ ਮੁਹੰਮਦ ਤਕਰੀਬਨ 22 ਸਾਲ ਦਾ ਹੈਗਾ ਸੰਬਲ ਯੂਪੀ ਦਾ ਰਹਿਣ ਵਾਲਾ ਇਹਦੇ ਖਿਲਾਫ ਪਹਿਲਾਂ ਵੀ 4 ਮੁਕਦਮੇ ਦਰਜ ਹੈ ਪੰਜਾਬ ਦੇ ਵਿੱਚ ਇਸ ਵੇਲੇ ਲਾਲੜੂ ਮੁਹਾਲੀ ਦੇ ਵਿੱਚ ਰਹਿ ਰਿਹਾ ਆਰਮਜ਼ਟ ਦੇ ਹੈ ਐਨਡੀਪੀਐਸ ਐਕਟ থেਫਟ ਦੇ ਸਨੇਚਿੰਗ ਦੇ ਔਰ ਐਨਡੀਪੀਐਸ ਐਕਟ ਦੇ ਵਿੱਚ ਪਹਿਲਾਂ ਵੀ ਇਹ ਅਰੈਸਟ ਹੋ ਚੁੱਕਿਆ ਸਬਰਾਲਾ ਖੰਨੇ ਦੇ ਵਿੱਚ ਔਰ ਅਨਐਮਪਲੋਇਡ ਬੰਦਾ ਹੈ ਔਰ ਜਿਹੜਾ ਇਹ ਮੇਨ ਕਿੰਗ ਪਿੰਨੇ ਦੇ ਵਿੱਚ ਸਾਹਮਣੇ ਆਇਆ ਉਹ ਹੈਗਾ ਜਗਪ੍ਰੀਤ ਸਿੰਘ ਇਲੀਸ ਜੱਗਾ ਸ਼ੇਰਪੁਰ ਤੈਬਾਨ ਪਿੰਡ ਧਰਮਕੋਟ ਥਾਣਾ ਡਿਸਟ੍ਰਿਕਟ ਮੋਗੇ ਦੇ ਵਿੱਚ ਇਹਦੇ ਖਿਲਾਫ ਵੀ ਚਾਰ ਮੁਕਦਮੇ ਜੱਜ ਹੈ ਸਾਜ਼ਨ ਕਾਚ ਹੈ ਸਿਟੀ ਖੰਨਾ ਹੈ ਤਲਵੰਡੀ ਭਾਈ ਫਿਰੋਜ਼ਪੁਰ ਤੇ ਸਮਰਾਲਾ ਦੇ ਵਿੱਚ ਫਿਰ ਦੁਬਾਰਾ ਐਨਡੀਪੀਐਸ ਐਕਟ ਤੇ ਆਰਮਜ਼ ਐਕਟ ਦੇ ਸੋ ਇਹ ਨੌਨ ਸਮਗਲਰ ਹੈ ਔਰ ਮੁੱਢਲੀ ਪੁੱਛਗਤ ਤੋਂ ਇਹ ਪਤਾ ਲੱਗਿਆ ਕਿ ਯਾਸੀਨ ਮੁਹੰਮਦ ਉਹਦੇ ਨਾਲ ਰਲ ਕੇ ਇਨਾਂ ਨੇ ਜਿਹੜੀ ਇਹ ਕਨਸਾਈਨਮੈਂਟ ਹੈ ਜਨਾਲਾ ਸੈਕਟਰ ਤੋਂ ਪਿਕਅਪ ਕੀਤੀ ਉਹ ਅੱਗੇ ਲੈ ਕੇ ਆ ਰਿਹਾ ਸੀ ਔਰ ਇਸ ਤੋਂ ਪਹਿਲਾਂ ਵੀ ਯਾਸੀਨ ਮੁਹੰਮਦ ਜਿਹੜਾ ਜਗਪ੍ਰੀਤ ਦੇ ਕਹਿੰਦੇ ਕਨਸਾਈਨਮੈਂਟ ਚੁੱਕ ਚੁੱਕਿਆ ਔਰ ਹਰੀਕੇ ਏਰੀਏ ਦੇ ਵਿੱਚ ਜਾ ਕੇ ਜਿੱਥੇ ਮੋਗੇ ਦਾ ਤੇ ਅੰਮ੍ਰਿਤਸਰ ਦਾ ਬਾਰਡਰ ਪੈਂਦਾ ਤਰਨਤਾਰਨ ਦਾ ਵਿਰੋਪਰਨਾ ਅੰਮ੍ਰਿਤਸਰ ਡਿਸਟ੍ਰਿਕਟ ਸੀ ਉੱਥੇ ਹੈਂਡਓਵਰ ਕਰਦੇ ਰਹੇ ਆ ਔਰ ਜਿਹੜੀ ਮੇਨ ਇੱਕ ਹੋਰ ਗੱਲ ਆਈ ਹੈ ਕਿ 2023-24 ਦੇ ਵਿੱਚ ਯਾਸੀਨ ਮੁਹੰਮਦ ਜਿਹੜਾ ਹੈ ਜਗਪ੍ਰੀਤ ਹੈ ਇਹ ਦੋਨੇ ਲੁਧਿਆਣਾ ਜੇਲ੍ਹ 'ਚ ਇਕੱਠੇ ਬੰਦ ਰਹੇ ਜਿੱਥੋਂ ਇਹਨਾਂ ਦੀ ਕਨੈਕਸ਼ਨ ਬਣੇ ਤੇ ਮੁੜ ਕੇ ਡਰੱਗ ਟ੍ਰੇਡ ਦੇ ਵਿੱਚ ਪੈ ਗਏ ਜਿਹੜੀ ਇਹਨਾਂ ਦੀ ਪ੍ਰੋਫਾਈਲ ਤੋਂ ਪਤਾ ਲੱਗਿਆ ਕਿ ਆਰਮਜ਼ ਐਕਟ ਤੇ ਐਨਡੀਪੀਐਸ ਦੀ ਇਹ ਪਿਕਿੰਗਸ ਕਰਦੇ ਰਹੇ ਆ ਬਾਰਡਰ ਤੋਂ ਔਰ ਇਹ ਸਾਰੀਆਂ ਜਿਹੜੀਆਂ ਕਨਸਾਈਨਮੈਂਟ ਹੈਗੀਆਂ ਜ਼ਿਆਦਾ ਇਹਨਾਂ ਦੀਆਂ ਡਰੋਨ ਦੇ ਰਾਹੀਂ ਆਈਆਂ ਐ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਸਾਈਡ ਤੋਂ ਬਹੁਤ ਜਲਦੀ ਅਸੀਂ ਜਗਪ੍ਰੀਤ ਨੂੰ ਵੀ ਕਾਬੂ ਕਰਾਂਗੇ ਔਰ ਉਸ ਤੋਂ ਬਾਅਦ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ ਅਜੇ ਦੀ ਪੁੱਛਗਿੱਛ ਚੱਲ ਰਹੀ ਹੈ ਔਰ ਬਹੁਤ ਸਾਰੀਆਂ ਸਾਨੂੰ ਇਨਕ੍ਰਿਮੀਨੇਟਿੰਗ ਐਵਿਡੈਂਸ ਜਿਹੜੀ ਹੈ ਇਹਦੇ ਗੱਲਬਾਤ ਤੋਂ ਇਹਦੀ ਸੱਚ ਤੋਂ ਔਰ ਇਹਦੇ ਜਿਹੜੇ ਪਰਸਨਲ ਬਿਲੋਂਗਿੰਗਸ ਇਨਕਲੂਡਿੰਗ ਮੋਬਾਈਲ ਫੋਨ ਉੱਥੋਂ ਵੀ ਮਿਲ ਗਿਆ ਸਰ ਕਹਿੰਦੇ ਸਮੇਂ ਤੋਂ ਇਹ ਐਕਟਰ ਸਿੱਧਾ ਪਿੰਨਿਆ ਕੰਸਾਈਨਟਾ ਬੋਰਡ ਅਫੀਸ ਤੇ ਆਇਆ ਇਹ 4 ਦੇ ਕਰੀਬ ਤਾਂ ਮੰਨ ਰਿਹਾ ਵੀ ਮੈਂ ਦਿੱਤੀਆਂ ਔਰ ਹਰੀਕਾ ਏਰੀਆ ਜ਼ਿਆਦਾ ਇਹ ਪ੍ਰੇਫਰ ਕਰ ਰਹੇ ਸੀਗੇ ਕਿਉਂਕਿ ਉੱਥੇ ਚਲੇ ਜਾਂਦੇ ਸੀ ਇੱਥੋਂ ਚੁੱਕ ਕੇ ਉਹ ਇਹਦੇ ਤੇ ਮੈਨੂੰ ਲੱਗਦਾ ਕਿ ਹੋਰ ਸਾਨੂੰ ਕਾਮਯਾਬੀ ਮਿਲੇਗੀ ਕਿਉਂਕਿ ਫਾਈਨੈਂਸ਼ੀਅਲ ਐਂਗਲ ਵੀ ਜਿਹੜਾ ਇਹ ਜਨਪ੍ਰੀਤ ਹੈ ਭੱਜਿਆ ਹੋਇਆ ਹੈ ਇਦੇ ਤੋਂ ਮਿਲ ਜੂਗਾ ਔਰ ਮੇਨ ਗੱਲ ਇੱਕ ਇਥੇ ਹੋਰ ਇੰਪੋਰਟੈਂਟ ਹੈ ਕਿ ਜਗਪ੍ਰੀਤ ਜਿਹੜਾ ਮਾਝਾ ਏਰੀਏ ਚੋਂ ਪਿਕਅਪ ਹੋ ਰਿਹਾ ਹੈ ਸਮਾਨ ਬੰਦਾ ਲਾਲਰੂ ਰਹਿੰਦਾ ਹੈ ਔਰ ਉਥੋਂ ਆ ਕੇ ਕੰਮ ਕਰਕੇ ਪਾਕਿਸਤਾਨ ਬੇਸ ਸਮਗਨਰਜ਼ ਨਾਲ ਕੰਟੈਕਟ ਜਗਪ੍ਰੀਤ ਦਾ ਹੈਗਾ ਇਹ ਮੁਹੰਮਦ ਯਸੀਨ ਦਾ ਵੀ ਉਹਨੇ ਨਾਲ ਅੱਗੇ ਕਰਾਇਆ ਹੋਇਆ ਸਾਰਾ ਇਹ ਮਾਲਵੇ ਦੇ ਵਿੱਚ ਸਪਲਾਈ ਆ ਜਿਆਦਾਤਰ ਜੇ ਆਪਾਂ ਉਹਦਾ ਕ੍ਰਿਮੀਨਲ ਪ੍ਰੋਫਾਈਲ ਦੇਖੀਏ ਫਿਰੋਜ਼ਪੁਰ ਖੰਨਾ ਲੁਧਿਆਣਾ ਇਸ ਏਰੀਏ ਦੇ ਵਿੱਚ ਐਕਟਿਵ ਹੈ ਜਗਪ੍ਰੀਤ ਉਹ ਇਹ ਤੋਂ ਲੈ ਜਾ ਕੇ ਉਹ ਸਮਾਨ ਅੱਗੇ ਵੇਚਦਾ ਰਿਹਾ ਔਰ ਉਹਦੇ ਨਾਲ ਇਹ ਜਿਹੜਾ ਯਾਸੀਨ ਹੈ ਇਹਦੇ ਖਿਲਾਫ ਵੀ ਉਹ ਉਹਨਾਂ ਏਰੀਆ 'ਚ ਮੁਕਦਮੇ ਦਰਜ ਨੇ ਹਾਂਜੀ ਕਿੰਨੇ ਬੰਦੇ ਗਰੁੱਪ ਆਏ ਸੀ ਦੋ ਬੰਦੇ ਸਾਹਮਣੇ ਆਏ ਸੀ ਬਾਕੀ ਜੱਪਰੀਤ ਦੀ ਇਪਿਨਟਰਾਗੇਸ਼ਨ ਹੋਰ ਚੀਜ਼ਾਂ ਰਿਵੀਲ ਕਰੇਗੀ ਜੀ ਸਰ ਪਾਕਿਸਤਾਨ ਦਾ ਦਸਕਰ ਪਤਾ ਲਗਾ ਹੀ ਦੇਣਾ ਇਹਦਾ ਉਹ ਕਾਰ ਰਹੇ ਨੇ ਜਿ ਉਸ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਹਾਂ ਜੀ ਪੁਲਿਸ ਨਾਲ ਕੰਟੈਕਟ ਕਰਾਂਗੇ ਜੇ ਜਿੱਥੇ ਲਾਲੜੂ ਰਹਿ ਰਿਹਾ ਹੈ ਉੱਥੇ ਵੀ ਇਹਦੇ ਤੇ ਖਿਲਾਫ ਸਨੇਚਿੰਗ ਦੇ ਤੇ ਹੋਰ ਪਰਚੇ ਦਰਜ ਨੇ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹੱਚ ਡੀਸੀਪੀ ਸਾਹਿਬ ਅ ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਸਿੰਘ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਜੀ ਡੀਐਸਪੀ ਸਾਹਿਬ ਸਾਡੇ ਏਸੀਪੀ ਇਨਵੈਸਟੀਗੇਸ਼ਨ ਔਰ ਬਲਵਿੰਦਰ ਸਿੰਘ ਇੰਚਾਰਜ ਸੀਆਈਏ 3 ਤੁਹਾਡੀ ਟੀਮ ਨੂੰ ਦਿੱਲੀ ਬੁਮਾਰਕਬਾਦ ਦਿੰਨਾ ਜੀ ਸਰ ਇਹ ਤੇ ਕਿੰਨੇ ਜੂਰੀਗਾ ਹੁਣ ਵਰਕ ਹੋ ਰਿਹਾ ਹੈ ਸੀ ਦੇ ਪੱਧਰੋਂ ਅਗਰ ਲੇਟਸ ਭਾਈ ਜੀ ਹਾਂਜੀ ਇਹ ਤਾਂ ਕੋਈ ਕਿਤੇ ਸੁਭਾਸੀ ਕੋਈ ਚੱਲ ਰਿਹਾ ਹੈ ਬੇਸਿਕਲੀ ਤੁਹਾਨੂੰ ਪਤਾ ਹੀ ਹੈ ਦੇਖ ਲੈਂਦੇ ਜਿੱਥੇ ਥੋੜੀ ਬਥੀ ਓਪਨਿੰਗ ਮਿਲ ਰਹੀ ਹੈ ਕਿਉਂਕਿ ਫਲਡਸ ਕਰਕੇ ਸਾਰੇ ਸਿਕਿਉਰਿਟੀ ਫੋਰਸਸ ਵੀ ਬਿਜ਼ੀ ਹੈ ਤੇ ਕੁਝ ਉਹ ਏਰੀਆ ਵੀ ਇਨਐਕਸੈਸਿਬਲ ਹੋ ਗਿਆ ਸੀਗਾ ਉਸ ਤੋਂ ਇਹਨਾਂ ਫਾਇਦਾ ਲੈਂਦੇ ਰਹੇ ਹਾਂ ਜਰਮਸ਼ਾਹਦ ਨੇ ਤੁਹਾਨੂੰ ਕਾਫੀ ਸਮਾਂ ਤੋਂ ਦੱਸਿਆ ਹੋਣਾ ਕਿ ਐਕਟਿਵ ਹਾਂਜੀ ਪੁਲਿਸ ਦੀ ਗ੍ਰਿਫਟ ਕਿੰਨੇ ਤੱਕ ਹੋ ਵਾਰੀ ਨਹੀਂ 2023 ਤੋਂ ਉਹਦੇ ਖਿਲਾਫ ਮੁਕੱਦਮੇ ਦਰਜ ਨੇ ਜਿਵੇਂ ਪੁਰਾਣਾ ਪਰ ਰਿਕਾਰਡ ਦੇ ਹੈ 21 ਚ ਵੀ ਪਰਚਾ ਦਰਜ ਹੈ 21 ਚ ਦੋ ਪਰਚੇ ਹੈ 23 ਚ ਹੈ ਫਿਰ ਹੁਣ 25 ਚ ਵੀ ਇੱਕ ਲੇਟਸ ਹੈਗਾ ਸਵਰਾਲੇ ਦਾ ਇਦਾਂ ਹੀ ਜਿਹੜਾ ਇਹਦੇ ਖਿਲਾਫ ਵੀ ਇਹ ਜ਼ਿਆਦਾਤਰ ਜਿਹੜਾ ਯਾਸੀਨ ਜਗਪ੍ਰੀਤ ਹੈ 24 ਤੋਂ 25 ਤੋਂ ਹੋਇਆ ਯਾਸੀਨ ਦੇ ਖਿਲਾਫ ਜਿਹੜੇ ਪੁਰਾਣੇ ਮੁਕਦਮੇ ਤੁਹਾਨੂੰ ਦੱਸੇ ਹੋਏ ਥੈਂਕ ਯੂ ਮਨਜੋਬ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਮਹਿੰਮ ਹੈ ਉਸ ਤੇ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ 7 ਕਿਲੋ 122 ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ ਔਰ ਇਹ